ਅੱਜ ਜਿੱਥੇ ਜਿੱਥੇ ਗੜੇ ਪਏ ਆ, ਮੈਨੂੰ ਲੱਗਦਾ ਘੱਟ ਘੱਟ ਹਜ਼ਾਰਾਂ ਏਕੜ ਜ਼ਮੀਨ, ਕਈ ਪਿੰਡ ਤਬਾਹ ਕਰਤੇ ਗੜੇ। ਅੱਜ ਅਸੈਂਬਲੀ ਦਾ ਸੈਸ਼ਨ 'ਚ ਵੀ ਹੈ, ਅਸੀਂ ਆਪਣੇ ਐਮਐਲਏ ਸਾਹਿਬ ਨੂੰ ਵੀ ਕਿਹਾ ਉੱਥੇ ਰੇਜ਼ ਕਰਨ।
ਇਆਲੀ ਸਾਹਿਬ ਜੀ।
ਸਪੀਕਰ ਸਾਹਿਬ।
ਇਆਲੀ ਸਾਹਿਬ ਦਾ ਮਾਈਕ ਔਨ ਕਰੋ ਵੀ। ਇਆਲੀ ਸਾਹਿਬ ਜੀ।
ਸਪੀਕਰ ਸਾਹਿਬ, ਧੰਨਵਾਦ। ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ, ਸੀਐਮ ਸਾਹਿਬ ਵੀ ਬੈਠੇ ਨੇ, ਜਿਹੜੀ ਪਰਸੋਂ ਬਰਸਾਤ ਹੋਈ ਆ, ਉਹਦੇ ਨਾਲ ਕਾਫੀ ਪਿੰਡਾਂ ਦੇ ਵਿੱਚ ਗੜੇਮਾਰੀ ਦੇ ਨਾਲ, ਝੱਖੜ ਦੇ ਨਾਲ ਤੇ ਬਰਸਾਤ ਦੇ ਨਾਲ, ਬੇਮੌਸਮੀ ਬਰਸਾਤ ਦੇ ਨਾਲ ਕਾਫੀ ਪਿੰਡਾਂ ਦੇ ਵਿੱਚ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ, ਖਾਸ ਤੌਰ ਤੇ ਕਣਕ ਦਾ, ਆਲੂ ਦਾ। ਤੇ ਖਾਸ ਜਿਹੜਾ ਜ਼ਿਲ੍ਹਾ ਬਠਿੰਡਾ, ਬਠਿੰਡਾ ਜ਼ਿਲ੍ਹੇ ਦੇ ਕਾਫੀ ਪੰਜ ਸੱਤ ਪਿੰਡ ਮੈਂ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਚੱਕ ਅਤਰ ਸਿੰਘ ਵਾਲਾ, ਆਨੰਦਗੜ੍ਹ, ਬਾਜਕ, ਸਰਦਾਰਗੜ੍ਹ, ਕਰਮਗੜ੍ਹ, ਵਿਰਕ ਖੁਰਦ, ਬੁਰਜ ਮਹਿਮਾ ਅਤੇ ਮਹਿਮਾ ਸਰਕਾਰੀ, ਇਹ ਪਿੰਡਾਂ, ਹੋਰ ਵੀ ਕਾਫੀ ਪਿੰਡ ਨੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ। ਮੇਰੀ ਬੇਨਤੀ ਆ ਕਿ ਉਹਦੀ ਤੁਰੰਤ ਗਿਰਦਾਵਰੀ ਕਰਾ ਕੇ ਕਿਸਾਨਾਂ ਦਾ ਜੋ ਵੀ ਨੁਕਸਾਨ ਹੋਇਆ, ਚਾਹੇ ਕਣਕ ਦੀ ਫਸਲ ਦਾ ਹੋਇਆ, ਚਾਹੇ ਆਲੂ ਦਾ ਹੋਇਆ, ਉਹਨਾਂ ਕਿਸਾਨਾਂ ਨੂੰ ਗਿਰਦਾਵਰੀ ਕਰਾ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਉਹਦੇ ਨਾਲ ਹੀ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਉਹਦੀ ਅਸੀਂ ਹਿਮਾਇਤ ਕਰਦੇ ਹਾਂ ਡਟ ਕੇ, ਕਿਉਂਕਿ ਪੰਜਾਬ ਦਾ ਮੁੱਖ ਕਿੱਤਾ ਖੇਤੀਬਾੜੀ ਆ। ਜੇ ਪੰਜਾਬ ਦਾ ਕਿਸਾਨ ਖੁਸ਼ਹਾਲ ਆ, ਤਾਂ ਹੀ ਸਾਰਾ ਪੰਜਾਬ ਖੁਸ਼ਹਾਲ ਆ। ਹਰ ਵਰਗ ਸਿੱਧੇ ਨਾ ਸਿੱਧੇ ਤੌਰ ਕੋਈ ਵੀ ਕਿੱਤਾ ਕਰਨ ਵਾਲਾ ਵਿਅਕਤੀ ਆ, ਉਹ ਕਿਸਾਨੀ ਨਾਲ ਜੁੜਿਆ ਹੋਇਆ। ਸੋ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦਾ ਡਟ ਕੇ ਸਾਥ ਦੇਣ। ਹਰਿਆਣਾ ਸਰਕਾਰ ਵੱਲੋਂ ਜੋ ਵੀ ਬਾਰਡਰ ਤੇ ਸਾਡੇ ਕਿਸਾਨਾਂ ਦੇ ਖਿਲਾਫ ਜੋ ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ, ਉਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਅਤੇ ਸ਼ੁਭਕਰਨ ਸਿੰਘ ਜੋ ਕਿਸਾਨ ਦੀ ਮੌਤ ਹੋਈ ਆ, ਉਹਦੇ ਤੇ ਬਾਏ ਨੇਮ ਹਰਿਆਣੇ ਦੇ ਗ੍ਰਹਿ ਮੰਤਰੀ, ਉੱਥੋਂ ਦੇ ਡੀਜੀਪੀ ਅਤੇ ਜਿਹੜੇ ਪੁਲਿਸ ਆਫੀਸਰ ਦੋਸ਼ੀ ਨੇ, ਉਹਨਾਂ ਦੇ ਖਿਲਾਫ ਬਾਏ ਨੇਮ ਪਰਚਾ ਦਰਜ ਹੋਣਾ ਚਾਹੀਦਾ। ਅਤੇ ਸਰਕਾਰ ਨੂੰ ਚਾਹੀਦਾ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਕਿਸਾਨਾਂ ਦੇ ਇਸ ਅੰਦੋਲਨ ਦਾ ਅਸੀਂ ਡਟ ਕੇ ਸਾਥ ਦਈਏ, ਕਿਉਂਕਿ ਬੜੀਆਂ ਜਾਇਜ਼ ਮੰਗਾਂ ਨੇ ਉਹਨਾਂ ਦੀਆਂ। ਜੋ ਵੀ ਮੰਗਾਂ ਨੇ ਕਿਸਾਨਾਂ ਦੀਆਂ, ਜਾਇਜ਼ ਮੰਗਾਂ ਨੇ, ਉਹ ਕੇਂਦਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ। ਉਹਨਾਂ ਨੇ ਵਾਅਦਾ ਵੀ ਕੀਤਾ, ਚਾਹੇ ਕਿਸਾਨਾਂ ਦਾ ਕਰਜ਼ਾ ਮਾਫੀ ਦੀ ਗੱਲ ਆ, ਚਾਹੇ ਸਵਾਮੀਨਾਥਨ ਰਿਪੋਰਟ ਆ ਜਿਹੜੀ ਉਹ ਲਾਗੂ ਕਰਨ ਦੀ ਗੱਲ ਹੈ, ਅਤੇ ਇਸ ਤੋਂ ਬਿਨਾਂ ਪਿਛਲੇ ਅੰਦੋਲਨ ਦੌਰਾਨ ਜਿਹੜੀ ਕਿਸਾਨਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ, ਉਹਨਾਂ ਨੂੰ ਰੱਦ ਕਰਨ ਦੀ ਗੱਲ ਆ ਅਤੇ ਐਮਐਸਪੀ ਦੀ ਜਿਹੜੀ ਗਰੰਟੀ ਦੀ ਗੱਲ ਹੈ, ਇਹ ਮਸਲੇ ਬੜੇ ਜ਼ਰੂਰੀ ਨੇ। ਸੋ ਇਹ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਕੇਂਦਰ ਸਰਕਾਰ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ। ਧੰਨਵਾਦ ਜੋ ਤੁਸੀਂ ਮੈਨੂੰ ਇਸ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ। ਧੰਨਵਾਦ।